ਆ ਬਿੱਲੀ ਦਿਖਾ ਦੇ ਲੈ।
ਆ ਵੇਖੋ, ਤੁਹਾਨੂੰ ਦੱਸਦੇ ਆ, ਇੱਕ ਤਾਂ ਆਹ ਬਿੱਲੀ ਬੈਠੀ ਆ, ਹਨਾ? ਆਹ ਬਿੱਲੀ ਬੈਠੀ ਆ।
ਇੱਕ ਉਹ ਪਰੀ ਆ।
ਨਹੀਂ, ਆਹ ਬਿੱਲੀ ਬੈਠੀ ਆ। ਉਹ ਕੁੱਤਾ ਤੇ ਬਿੱਲੀ ਦੋਨੇ ਇਕੱਠੇ ਬੈਠੇ ਆ। ਆਪਣੇ ਹੁਣ ਨੂੰ ਜੇ ਆਹ ਦੇਖੋ, ਕੁੱਤਾ, ਬਿੱਲੀ ਤੇ ਕਤੂਰਾ ਤਿੰਨੇ ਚਾਰੇ ਜਣੇ ਇਕੱਠੇ ਫਿਰਦੇ ਆ। ਜੇ ਆਪਣੇ ਆਏਂ ਫਿਰਦੇ ਹੋਣ, ਹੁਣ ਨੂੰ ਇੱਕ ਪਾਸਾ ਹੋ ਜਾਂਦਾ। ਕੁੱਤੇ ਨੇ ਫੜ ਲੈਣੀ ਸੀ ਬਿੱਲੀ। ਦੇਖ ਲਾ, ਕੁੱਤਾ ਤੇ ਬਿੱਲੀ ਜਮਾਂ ਕੋਲੇ ਕੋਲੇ ਫਿਰਦੇ ਆ, ਲੈ। ਜਮਾਂ ਨਹੀਂ ਕੁਛ ਕਹਿੰਦੇ। ਇਹਨਾਂ ਨੂੰ ਪਤਾ ਹੀ ਨਹੀਂ ਵੀ ਖਾਣੀ ਆ ਇਹ, ਵੀ ਖਾਣੀ ਆ ਇਹ, ਇਹਨਾਂ ਨੂੰ ਪਤਾ ਨਹੀਂ ਹੈਗਾ। ਮਾਣੂ ਬਿੱਲੀ, ਹਾਂ, ਕੁੱਤੇ ਬਿੱਲੀਆਂ ਇੱਥੇ ਇਕੱਠੇ ਫਿਰਦੇ ਨੇ। ਨਹੀਂ, ਆਪਣੇ ਤਾਂ ਉਹਦੀ ਬਿੱਲੀ ਦੇ ਮਗਰ ਪੈ ਜਾਂਦਾ ਕੁੱਤਾ।
ਇੱਕ ਤਾਂ ਕੱਢ ਗਿਆ ਉਹ ਆਪ ਹੀ ਨਿਕਲ ਗਿਆ। ਉਹਨੇ ਜਾਂਦਾ, ਪਤਾ ਨਹੀਂ ਕੀ ਹਿਸਾਬ ਆ ਗਿਆ।
ਇੱਕ ਕੱਢਤੀ, ਉਹ ਨਿਕਲ ਗਿਆ ਵਿੱਚੋਂ। ਚਲੋ ਜੀ, ਬੰਨ੍ਹ ਲਓ ਸਾਨੂੰ। ਅਸੀਂ ਸ਼ੁਭ ਨੂੰ ਬੰਨ੍ਹ ਕੇ ਲਿਆਏ ਸੀ ਉਹਦੇ ਨਾਲ, ਆਹ ਰੱਸੀਆਂ ਜਿਹੀਆਂ ਨਾਲ। ਉਹਨੇ ਰੱਸੀਆਂ ਵਿੱਚ ਦੀ ਨਿਕਲ ਕੇ ਬਾਹਰ ਹੀ ਨਿਕਲਿਆ ਆ। ਆਹ ਦੇ ਮੁਰਗੇ ਵੀ ਬੋਲੇ ਜਾਂਦੇ ਆ, ਤਾਂ ਮੁਰਗੇ ਵੀ ਲੋਕਾਂ ਦੇ ਬਾਹਰਲੇ ਮੁਲਕ 'ਚ ਰੱਖੇ ਹੁੰਦੇ ਆ। ਦੇਖ ਲਾ, ਸਾਡਾ ਸ਼ੁਭ ਬਹਿੰਦਾ ਨਹੀਂ ਸਟ੍ਰੋਲਰ 'ਚ। ਓਕੇ ਬਾਈ, ਨਾ ਬੋਲ। ਹਾਏ, ਮੈਂ ਬੋਲੀ ਤਾਂ ਜਾਨੀ ਆ ਸਿੱਧੂ, ਮੈਂ ਤਾਂ ਤੈਨੂੰ ਉਦੋਂ ਹੀ ਕਿਹਾ ਸੀ। ਮਰ ਪਰੇ, ਮੈਂ ਤਾਂ ਉਦੋਂ ਦੀ ਬੁਲਾਈ ਜਾਨੀ ਆ ਤੈਨੂੰ, ਹੱਦ ਆ। ਮੈਂ ਤਾਂ ਉਦੋਂ ਦੀ ਕਹੀ ਜਾਨੀ ਆ ਵੀ ਸਿੱਧੂ most welcome, Sidhu most welcome, ਤੂੰ ਬੋਲਿਆ ਹੀ ਨਹੀਂ।
ਡਰ ਗਿਆ ਨਾ।
ਆਹ ਦੇਖ, ਤੈਨੂੰ ਮੈਂ ਦਿਖਾਉਂਦੀ ਸੀ। ਮੈਂ ਤਾਂ ਉਦੋਂ ਦੀ ਕਹੀ ਜਾਂਦੀ ਤੈਨੂੰ most welcome Sidhu, most welcome. ਮੈਂ ਕੀ ਕਰਾਂ ਜਦੋਂ ਤੂੰ ਬੋਲਦਾ ਹੀ ਨਹੀਂ? ਬਸ ਬਸ, ਨਾ ਬੋਲ। ਲੈ ਹੱਦ ਹੈ, ਤੂੰ ਆਪ ਕਮੈਂਟ ਕੀਤਾ ਮੈਨੂੰ ਕੋਈ? ਸਹਿਜ ਜਿਹਦੇ ਵਿੱਚ ਨਾ ਚੀਕਾਂ ਮਾਰੋ ਪਲੀਜ਼। ਉਹ ਡਰਦਾ ਯਾਰ, ਉਹ ਫਿਜ਼ੀਕਲ ਦੰਡ ਨਹੀਂ ਦੇਣਾ ਉਹਨੂੰ। ਹੁਣ ਟਿਕ ਕੇ ਬਹਿ ਜੂ। ਜਦੇ ਮਾੜਾ ਜਿਹਾ ਉੱਠਣ ਲੱਗੂ, ਉਹਦੀ ਚੱਕਤਾ, ਉਹਦੀ ਫੇਰ ਟਿਕ ਗਈ। ਮੈਂ ਭੱਜ ਗਿਆ ਸੀ। ਫੇਰ ਤੇਰੀ ਗਲਤੀ, ਇਹ 'ਚ ਮੇਰਾ ਕੀ ਕਸੂਰ ਆ? ਇਹ 'ਚ ਮੇਰਾ ਕੀ ਕਸੂਰ ਆ ਜੇ ਤੂੰ ਭੱਜ ਗਿਆ? ਜੀ, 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 ਜੀ। ਖੜ ਜਾਓ ਜਿੰਦੂ, ਚੀਕਾਂ ਨਾ ਮਰਵਾਓ ਪਲੀਜ਼ ਲਾਈਵ 'ਚ ਮੁੰਡੇ ਦੀਆਂ।
ਹਾਂ, ਲਗ ਆਓ ਮਾਨੋ, ਲਗ ਆਓ। ਮੈਂ ਭੱਜ ਗਿਆ ਸੀ ਫਿਰ, ਇਹ ਤੇਰੀ ਗਲਤੀ ਹੈ, ਮੇਰਾ ਕੀ ਕਸੂਰ ਹੈ ਇਹ 'ਚ?
ਆਪਾਂ ਨਹੀਂ ਆ ਇੱਧਰ।
ਮੈਂ ਤਾਂ ਕਹਿੰਦੀ ਉੱਪਰ ਦੀ ਚੱਲਦੇ ਆ।
ਸਟੇਡੀਅਮ ਦੇ।
ਕਿਹੜਾ ਸਟੇਡੀਅਮ ਜੀ? ਮੈਂ ਕਹਿੰਦੀ ਉੱਪਰ ਦੀ ਚੱਲਦੇ ਆ, ਆਪਾਂ ਉੱਧਰ ਦੀ ਆ ਜਾਂਗੇ। ਕੁਛ ਨਹੀਂ ਕਹਿੰਦਾ ਸੋਭ।
ਇਹਨਾਂ ਚੱਕ ਲੈਣੇ ਸਟ੍ਰੋਲਰ ਨਾਲ, ਚੱਕੀ ਨਾ।
ਚੱਕ।
ਐਂ ਕੋਈ ਉੱਪਰ ਸਟ੍ਰੋਲਰ ਤੇ ਬਈ ਲੈ।
ਨਾ ਬਹਿਣਾ ਮੈਂ ਸਟ੍ਰੋਲਰ ਤੇ ਵੀ ਨਹੀਂ ਬਹਿਣਾ।
ਥੱਲੇ ਠੰਡਾ।
ਸਟ੍ਰੋਲਰ 'ਚ ਵੀ ਨਹੀਂ ਬਹਿਣਾ।
ਖੜ ਜਾ। ਚਲੋ ਲੈ ਚਲੋ।
ਚੱਲ ਭੱਜ ਲੈਣ ਦੇ, ਕੁਛ ਨਹੀਂ ਹੁੰਦਾ ਯਾਰ। ਉਹ ਦੇ ਸੋ ਭੱਜ ਗਿਆ, ਉਹ ਅੰਕਲ ਦੀ ਖੁੰਡੀ ਨੂੰ ਭੱਜ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕੁੱਟਣਾ, ਕੁੱਟਣਾ, ਕੁੱਟਣਾ। ਹਾਏ ਰੱਬਾ, ਮੇਰੇ ਪੁੱਤ ਨੂੰ ਫੜ ਲਿਆ ਸੀ। ਹਾਏ ਹਾਏ, ਕੋਈ kuya hampang lang. Kay hindi hampang, kuya. Kay hindi hampang. Soba. ਓਏ।
ਜਾਓ ਉਹਦੇ ਕੋਲ।
ਸੋਭ। ਬਾਏ ਬਾਏ, ਬਾਏ ਬਾਏ, ਮੰਮਾ ਲਗ ਆਓ। ਬਾਏ ਬਾਏ, ਮੰਮਾ ਲਗ ਆਓ। Bye bye.
Oh, bye bye no.
ਉਹ ਦੇ ਬੇਬੀ ਆਂਦੀ, ਬੇਬੀ ਗਰਲ। ਉਹ ਦੇ। ਫਿਰ ਤੇਰੀ ਗਲਤੀ ਐ, ਇਹ 'ਚ ਸਾਡਾ ਕੀ ਕਸੂਰ ਆ? ਹੋਰ ਸੁਣਾਓ ਕੋਈ ਗੱਲਬਾਤ। ਬਾਏ ਬਾਏ ਸੋਬੀ, ਬਾਏ ਬਾਏ, ਮੰਮਾ ਲਗ ਆਓ। Sige. Bye bye, ਮੰਮਾ ਲਗ ਆਓ।